ਮਾਮਲਾ ਸਾਰਾ।
ਇਨਫੋਰਮੇਸ਼ਨ ਸੀ ਜੀ ਪ੍ਰਾਇਰ ਕੀ ਕੋਈ ਮੂਵਮੈਂਟ ਹੈਗੀ ਆ, ਡਰੱਗਸ ਵਗੈਰਾ ਜਿਹੜੇ ਆਣਗੇ ਇੱਥੋਂ ਕੋਈ ਲੈ ਕੇ ਜਾਣਗੇ। ਉਹਦੇ ਰਿਗਾਰਡਿੰਗ ਜਿਹੜੀ ਹੈ ਐਸਪੀਡੀ ਸਾਹਿਬ ਕੋਲ ਇਨਫੋਰਮੇਸ਼ਨ ਸੀਗੀ, ਮਨਿੰਦਰ ਸਿੰਘ ਉਹਨਾਂ ਕੋਲ, ਉਹਨਾਂ ਨੇ ਕਹਿ ਕੇ ਨਾਕੇ ਵਗੈਰਾ ਲਗਵਾਏ ਸੀ। ਤਾਂ ਨਾਕਿਆਂ ਦੇ ਵਿੱਚ ਦੌਰਾਨ ਜਿਹੜੀ ਹੈਗੀ ਹੈ ਭੂਸੇ ਚੌਂਕ ਤੇ ਏਐਸਆਈ ਚਰਨਜੀਤ ਸਿੰਘ ਸੀਗਾ, ਉਹਨੇ ਦੋ ਮੁੰਡੇ ਜਿਹੜੇ ਸੀਗੇ ਉਹ ਰੋਕੇ ਸੀਗੇ, ਜਿਨ੍ਹਾਂ ਕੋਲੋਂ ਇੱਕ ਰਾਜਾ ਤਲ ਦੇ ਸੀਗੇ ਰਹਿਣ ਵਾਲੇ, ਦੋਨੋਂ ਘਰਿੰਡੇ ਥਾਣੇ ਦੇ, ਔਰ ਉੱਥੋਂ ਦਾ ਇੱਕ ਸ਼ਮਸ਼ੇਰ ਹੈ, ਇੱਕ ਮੁੰਡਾ ਜਿਹੜਾ ਹੈਗਾ ਯਾਦਵਿੰਦਰ ਹੈ। ਤਾਂ ਇਹਨਾਂ ਕੋਲੋਂ ਜਿਹੜੀ 5 ਕਿਲੋ 20 ਗ੍ਰਾਮ ਜਿਹੜੀ ਹੀਰੋਇਨ ਰਿਕਵਰ ਹੋਈ ਹੈ।
ਸਰ, ਇਹ ਪਹਿਲਾਂ ਕੋਈ ਲਿੰਕ ਅਪ ਹੈਗੇ ਇਹਨਾਂ ਦੇ ਜਾਂ ਮਾਮਲੇ ਦਰਜ ਨੇ ਇਹਨਾਂ ਦੇ?
ਨਹੀਂ, ਪਹਿਲੇ ਕੋਈ ਨਹੀਂ। ਇਸੇ ਕਰਕੇ ਅਸੀਂ ਇਹਨਾਂ ਦੀ ਉਹਨਾਂ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ ਕਿ ਇਹਨਾਂ ਨੇ ਕਿਹਦੇ ਤੋਂ, ਮਤਲਬ ਪਾਰੋਂ ਇਹਨਾਂ ਦੇ ਸਿੱਧੇ ਕੰਟੈਕਟ ਆ ਉੱਥੋਂ ਮੰਗਵਾਈ ਸੀ ਜਾਂ ਇੱਥੋਂ ਡਿਲੀਵਰੀ ਲਈ ਸੀ ਕਿਸੇ ਤੋਂ। ਉਹ ਸਾਰਾ ਅਸੀਂ ਡਿਊਰਿੰਗ ਇੰਟਰੋਗੇਸ਼ਨ ਜਿਹੜਾ ਇਹਨਾਂ ਦਾ ਕਰਾਂਗੇ।
ਸਰ, ਇਹ ਡਿਲੀਵਰੀ ਲੈਣ ਆਏ ਸੀ ਜਾਂ ਕਿਸ ਫੜੇ ਗਏ ਕਿਸ ਤਰੀਕੇ ਦੇ ਨਾਲ, ਥੋੜਾ ਉਹ ਵੇਰਵਾ ਦੇ ਦਿਓ।
ਇਹ ਡਿਲੀਵਰੀ ਇਹ ਨਹੀਂ ਹਜੇ ਸਰਟਨ ਹੋਇਆ ਵੀ ਇਹਨਾਂ ਨੇ ਮੰਗਾਈ ਸੀਗੀ ਜਾਂ ਉੱਥੇ ਆਪ ਕਨਸਾਈਨਮੈਂਟ ਮੰਗਾਈ ਸੀ ਜਾਂ ਕਿਸੇ ਤੋਂ ਡਿਲੀਵਰੀ ਲਈ ਸੀ। ਇਹ ਡਿਊਰਿੰਗ ਇੰਟਰੋਗੇਸ਼ਨ ਉਹਨੂੰ ਪਤਾ ਲੱਗੂਗਾ, ਬਟ ਡੈਫੀਨੇਟਲੀ ਇਹ ਆਏ ਉਧਰੋਂ ਘਰਿੰਡੇ ਥਾਣੇ ਤੋਂ, ਰਾਜਾਤਲ ਪਿੰਡ ਤੋਂ ਸੀ, ਇੱਥੋਂ ਸਮਾਨ ਲੈ ਕੇ ਜਾ ਰਹੇ ਸੀਗੇ।
ਜੀ।